ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੰਧੂ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਸਰਮੁਖ ਸਿੰਘ ਹੋਣਾ ਦੇ ਕੋਲ। ਇਸ ਘਰੋਂ ਤਕਰੀਬਨ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ ਵੀਰ ਕੋਮਲ ਹੋਣਾ ਦੇ ਘਰੋਂ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸ਼ਕਰੀ ਕਰਨੀ ਆ। ਸਰਹਾਲੀ ਤੋਂ ਤਕਰੀਬਨ ਕੋਈ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਸਰਹਾਲੀ ਮੰਡ, ਜੱਲੇਵਾਲ, ਠੱਠੀਆਂ ਮਹੰਤਾਂ, ਇਹ ਪਿੰਡ ਬਿਲਕੁਲ ਨਜ਼ਦੀਕ ਨਾਲ ਨਾਲ ਲੱਗਦੇ ਆ। ਇਸ ਵੀਡੀਓ ਵਿੱਚ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਮਾਲ ਵੈਸੇ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਬਿਲਕੁਲ ਜਾਇਜ਼ ਤੇ ਸਸਤੇ ਰੇਟਾਂ ਦੇ ਉੱਪਰ ਹੀ ਪਸ਼ੂ ਹੁੰਦੇ ਆ। ਇਸ ਕਿੱਲੇ ਦੀ ਜੇਕਰ ਆਪਾਂ ਗੱਲਬਾਤ ਕਰੀਏ, ਦੋ ਵਹਿੜਾਂ ਸੂਈਆਂ, ਇੱਕ ਤਕਰੀਬਨ ਕੋਈ 8-10 ਕੁ ਦਿਨ ਦਾ ਸਮਾਂ ਹਜੇ ਲੈਂਦੀ ਆ। ਤਰੀਕ ਅੱਜ 6 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਕਰਦੇ ਹਾਂ ਗੱਲਬਾਤ ਵੀਰ ਸਰਮੁਖ ਹੋਣਾ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸਰਮੁਖ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿੰਨੇ Rajsandhu Farming ਵੇਖਣਾ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਹੋਰ ਵੀਰੇ? ਠੀਕ ਠਾਕ ਮਹਾਰਾਜ, ਬਹੁਤ ਵਧੀਆ। ਕਾਇਮ ਸਿਹਤਾਂ?
ਚੜ੍ਹਦੀ ਕਲਾ ਹੈ, ਕਿਰਪਾ ਬਾਬਾ ਨਾਨਕ ਸਾਹਿਬ ਪਾਤਸ਼ਾਹ ਦੀ।
ਚਲੋ ਚੜ੍ਹਦੀ ਕਲਾ ਮਾਲਕ ਰੱਖੇ ਵੀਰ।
ਹਾਂਜੀ।
ਲੈ ਵੀ ਸਰਮੁਖ, ਤਕਰੀਬਨ ਮਾਲ ਆਪਣੇ ਕੋਲ 2 4 5 ਨਗ ਜਿਹੜੇ ਹੁੰਦੇ ਹੀ ਆ ਤਕਰੀਬਨ।
ਹਾਂਜੀ ਸੰਧੂ ਸਾਹਿਬ, ਨਗ ਆਪਣੇ ਕੋਲ 4 ਤੋਂ 5 ਹੁੰਦੇ ਆ।
ਹਾਂ।
ਵਹਿੜਾਂ ਇਹ ਚੋਂ 5 ਹੀ, ਜਿੰਨਾ ਦੋ ਸੇਲ ਹੋ ਗਈਆਂ।
ਹਾਂ, ਵੇਖ ਗਿਆ ਦੋ ਕੁ ਪਸ਼ੂ ਵੇਖ ਗਏ ਮਾਰਨਿੰਗ ਦੇ।
ਹਾਂਜੀ ਹਾਂਜੀ, ਆਪਾਂ ਤਕਰੀਬਨ ਜਿੰਨਾ ਮਾਲ ਭਾਅ ਪੜਦੇ ਨਾ ਆਪਣਾ, ਭੈਣ ਭਰਾ ਵੇਚਣ ਵਾਲੇ ਖੜਦੇ ਆ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ, ਇਹ ਤਾਂ ਗੱਲ ਪੱਕੀ ਆ ਵੀ ਜਿਹੜੇ ਬਿਲਕੁਲ ਜਾਇਜ਼ ਰੇਟ ਹਨਾ।
ਹਾਂਜੀ ਸੰਧੂ ਸਾਹਿਬ, ਅੱਜ ਵੀ ਆਪਣੇ ਰੇਟ ਬਿਲਕੁਲ ਜਾਇਜ਼ ਹੀ ਆ।
ਹਾਂ, ਬਾਜ਼ਾਰ ਅਪ ਹੋਵੇ ਚਾਹੇ ਡਾਊਨ ਹੋਵੇ ਵੀ ਆਪਣੇ ਕੋਲ ਮਾਲ ਬਿਲਕੁਲ ਸਸਤੇ ਰੇਟਾਂ ਵਾਲਾ ਹੋਊਗਾ।
ਹਾਂਜੀ ਹਾਂਜੀ ਹਾਂਜੀ, ਤਕਰੀਬਨ ਤੁਸੀਂ ਵੇਖਦੇ ਹੀ ਵੀ ਪੰਜ ਸੱਤ ਦਿਨ ਨਗ ਪਾਉਂਦੇ ਆਪਣਾ, ਕੋਈ ਪਹਿਲਾ ਵੀਡੀਓ ਵਾਲਾ ਨਗ ਕੋਈ ਨਹੀਂ ਹੁੰਦਾ ਆਪਣਾ।
ਹਾਂ, ਬਿਲਕੁਲ ਪੱਕੀ ਗੱਲ ਆ।
ਹਾਂਜੀ
ਅੱਛਾ ਸਰਮੁਖ ਭਾਈ, ਅੱਜ ਦੋ ਵਹਿੜਾਂ ਤਾਂ ਆਪਣੇ ਕੋਲ ਸੂਈਆਂ ਨੇ।
ਹਾਂਜੀ ਸੰਧੂ ਸਾਹਿਬ, ਦੋ ਸੂਈਆਂ ਨੇ 12 12 15 15 ਦਿਨਾਂ ਦੀਆਂ, ਇੱਕ ਵਾਰ 8 ਤੋਂ 10 ਦਿਨ ਕੱਚੀ ਹੈ ਜੀ ਉਹ।
ਹਾਂ ਹਾਂ, ਠੀਕ ਆ, ਠੀਕ ਆ।
ਹਾਂਜੀ
ਸ਼ੁਰੂਆਤ ਇਸੇ ਵਹਿੜ ਤੋਂ ਕਰ ਲਈਏ।
ਸੰਧੂ ਸਾਹਿਬ, ਇਹ ਜਰਸੀ ਦਾ ਸਾਹੀਵਾਲ ਦਾ ਕ੍ਰਾਸ ਹੈਗੇ।
ਠੀਕ ਹੈ ਜੀ।
ਹਾਂਜੀ, ਇਹ ਥੱਲੇ ਇਹਨੂੰ ਅੱਜ 10 ਤੋਂ 12 ਦਿਨ ਹੋ ਗਏ ਸੂਈ ਨੂੰ।
ਲਓ ਜੀ, 10-12 ਦਿਨਾਂ ਦੀ ਸੂਈ ਆ, ਹੈ ਠੰਡੀ ਧੀਰੀ।
ਹਾਂਜੀ, ਬਾਕੀ ਠੰਡੀ ਸੀਲ ਆ, ਮੰਗਾ ਪਾਓ ਚਾਹੇ ਨਾ ਪਾਓ।
ਮਗਰ ਕੀ ਬੱਚਾ ਇਹਦੇ?
ਮਗਰ ਸੰਧੂ ਸਾਹਿਬ ਵੱਛਾ ਹੀ ਆ, ਵੱਛਾ ਹੀ।
ਮਗਰ ਬੱਚਾ, ਠੀਕ ਆ ਜੀ।
ਹਾਂਜੀ, 10 ਤੋਂ 12 ਦਿਨ ਹੋ ਗਏ।
ਸੋ ਮਗਰ ਦੇ ਮੇਲ ਕਾਫ, ਮਗਰ ਬੱਚਾ, 12 ਕੁ ਦਿਨਾਂ ਦਾ ਬੱਚਾ ਆ, ਤੁਹਾਨੂੰ ਦਿਖਾ ਦਈਏ ਆਪਾਂ। ਆ ਮਗਰ ਦੇ ਬੱਚਾ ਮੇਲ ਕਾਫ ਆ। ਤੇ ਦੁੱਧ ਸਰਮੁਖ ਕਿੰਨਾ ਇਹਦੇ ਥੱਲੇ?
ਸੰਧੂ ਸਾਹਿਬ ਦੁੱਧ ਆਪਣੇ ਇਹਦੇ ਥੱਲੇ 9 ਲੀਟਰ ਆ, ਪਰ ਜਿਹੜੇ ਭੈਣ ਭਰਾ ਨੇ ਆਪਣਾ ਸੌਦਾ ਕਰਨਾ 8 ਲੀਟਰ ਮੰਨ ਕੇ ਸੌਦਾ ਕਰੇ ਜੀ।
ਹਾਂ, 8 ਲੀਟਰ।
ਹਾਂਜੀ, ਕਿਉਂਕਿ ਕਿਲੋ ਖੰਡ ਦੇ ਘੱਟ ਦੱਸਾਂਗੇ ਫੇਰ ਭੈਣ ਭਰਾ ਗਾਂਹ ਅੱਗੇ ਤੋਂ ਫੇਰ ਵਿਸ਼ਵਾਸ ਕਰਕੇ ਆਉਂਦਾ। ਜੇ ਆਪਾਂ ਪਹਿਲਾਂ ਹੀ ਦੁੱਧ ਇਹਦੇ ਥੱਲੇ 12 15 ਦੱਸਤਾ, ਜੇ ਉਹਨਾਂ ਭੈਣ ਭਰਾ ਚਵਾਇਆ ਨਿਕਲਿਆ ਕਰੀ 8 ਲੀਟਰ, ਫਿਰ ਫਾਇਦਾ ਕੀ ਹੈ?
ਬਿਲਕੁਲ ਬਿਲਕੁਲ। ਆ ਫੇਰ ਫਾਇਦਾ ਕੀ ਹੈ?
ਹਾਂਜੀ
ਲਓ ਵੀ ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ 9 ਲੀਟਰ ਹੀ ਹੋਵੇ। 8 ਕਿਲੋ ਦੀ ਗਰੰਟੀ ਕਿ 9 ਦੀ?
ਸੰਧੂ ਸਾਹਿਬ, 8 ਦੀ ਹੈਗਾ 9 ਲੀਟਰ ਹੀ ਆ, ਪਰ ਆਪਾਂ 8 ਲੀਟਰ ਜੇ ਭੈਣ ਭਰਾ ਨੂੰ 1 ਲੀਟਰ ਦਾ ਆਪਾਂ ਘੱਟ ਦੱਸਾਂਗੇ, ਅਗਲੇ ਘਰੇ ਜਾ ਕੇ ਪੂਰਾ ਦੁੱਧ ਕੱਢੇ ਫੇਰ ਭੈਣ ਭਰਾ ਆਪਣੇ ਵਿਸ਼ਵਾਸ ਫੇਰ ਆਉਂਦਾ।
8 ਦੀ। ਹੂੰ, ਠੀਕ ਹੈ,
ਜੇ ਆਪਾਂ ਪਹਿਲਾਂ ਦੁੱਧ ਵੱਧ ਦੱਸਿਆ, ਦੁੱਧ ਘੱਟ ਕੱਟਿਆ, ਫੇਰ ਫਾਇਦਾ ਕੀ ਆਪਣਾ ਫੇਰ?
ਠੀਕ ਹੈ ਵੀਰੇ। ਆ ਫਿਰ ਬੇਤਬਾਰੀ ਜੀ ਹੁੰਦੀ ਹੈ ਹਨਾ।
ਹਾਂਜੀ ਹਾਂਜੀ, ਸੂਆ ਸੰਧੂ ਸਾਹਿਬ ਦੂਜਾ ਹੈ।
ਤੇ ਸੂਆ ਦੂਜਾ ਹੀ ਹਨਾ। ਲਓ ਵੀ ਹਾਈਟ ਕੱਦ ਪੂਰਾ ਵੱਡਾ ਹੈ, ਕੱਦ ਵੱਡਾ ਇਸ ਵੈੜ ਦਾ। ਜਿਹੜਾ ਵੱਡਾ ਐਨੀਮਲ ਆ ਕੋਈ ਵੀ, ਠੀਕ ਹੈ ਜੀ, ਉਹਨੂੰ ਵੱਡੇ ਕੱਦ ਕਾਠ ਦੇ ਵਿੱਚ ਹੀ ਆਪਾਂ ਨੋਟ ਕਰਾਵਾਂਗੇ। ਤੇ ਬਾਕੀ ਥਣ ਥੁਣ ਚਾਰ, ਕੋਈ ਫੋਟ ਬੱਚਾ ਨਹੀਂਗਾ, ਚਾਰੇ ਥਣ ਸੋਹਣੀ ਸਪੇਸ ਵੰਡਦੇ ਆ। 8 ਕਿਲੋ ਦੁੱਧ ਉਹਨਾਂ ਭਰਾਵਾਂ ਦੇ ਲਈ ਆ ਵੀ ਜਿਹੜੇ ਆਨਲਾਈਨ ਸੌਦਾ ਕਰਨਗੇ, ਠੀਕ ਆ ਜੀ। ਇੱਥੇ ਆਣ ਕੇ ਕੋਈ ਚਵਾਈ ਕਰਦਾ ਤੇ 9 ਕਿਲੋ ਦੁੱਧ ਵੀ ਤੁਸੀਂ ਚੋ ਸਕਦੇ ਜੇ। ਕੱਦ ਹਾਈਟ ਦੀ ਪੂਰੀ ਵੱਡੀ ਆ, ਵੰਡ ਵੁੰਡ ਵਿਰਲ ਚੰਗੀ ਆ, ਬਾਕੀ ਧੀਰੀ ਬਹੁਤ ਆ।
ਬਾਕੀ ਠੰਡੀ ਸੀ ਸੰਧੂ ਸਾਹਿਬ ਉਹੋ ਜਿਹੀ ਨਹੀਂ।
ਆ ਲਓ ਜੀ,
ਬਾਕੀ ਕੋਈ ਭੂਰ ਛੱਟਾ ਨਹੀਂ।
ਹਾਂ।
ਚੌਂ ਤਰ੍ਹਾਂ ਤਰ੍ਹਾਂ ਮਾਰ ਕੇ।
ਹਾਂ।
ਬਾਕੀ ਆਪਣੀ ਚਵਾਈ 6 ਤੋਂ 6 ਜੇ।
ਠੀਕ ਆ।
ਸਭ ਤੋਂ ਪਹਿਲਾਂ ਪਏ ਦੱਸ ਦਈਏ, ਕਈ ਭੈਣ ਭਰਾ ਦੇ ਟਾਈਮ ਲੱਗਾ ਜਾਂ ਕਿੱਦਾਂ, 6 ਤੋਂ 6 ਚਵਾਈ ਹੁੰਦੀ ਆ ਆਪਣੀ ਸਵੇਰੇ ਵੀ ਸ਼ਾਮ ਨੂੰ ਵੀ।
ਠੀਕ ਆ। ਸਹੀ ਹੈ ਜੀ। ਲਓ ਵੀ ਇਹ ਵੀਡੀਓ ਜਿਹੜੀ ਦੋਸਤੋ ਆਪਾਂ ਬਣਾ ਰਹੇ ਹਾਂ, ਕਵਰੇਜ ਕਰਦੇ ਪਏ ਆ, ਕੋਈ 1 ਵਜੇ ਦਾ ਸਮਾਂ, ਕੋਈ 1, 12:45, ਇੱਥੇ ਕਿ ਜਿਹੜਾ ਸਮਾਂ ਹੈਗਾ, ਠੀਕ ਆ ਜੀ। ਤੇ ਬਾਕੀ ਕੋਈ ਵੀ ਭਰਾ ਆਉਂਦਾ, ਦੋ ਟਾਈਮ, ਟਾਈਮ ਤੋਂ ਟਾਈਮ ਤੁਸੀਂ ਆਣ ਕੇ ਚੋ ਕੇ ਤਸੱਲੀ ਕਰ ਸਕਦੇ ਜੇ। 6 ਤੋਂ 6 ਵਜੇ ਚਵਾਈ ਦਾ ਸਮਾਂ। ਆਹ ਦੇਖੋ। ਸਰ, ਮੈਂ ਕੀ ਡਿਮਾਂਡ ਮੁੱਲ ਕਰਦਾ ਵੀਰੇ ਇਸ ਵੈੜ ਦਾ?
ਮੁੱਲ ਸੰਧੂ ਸਾਹਿਬ ਜਿਹੜੇ ਸਾਂ ਤੇਜ਼ ਤੋਂ ਚੱਲੀ, ਉਸ ਹਿਸਾਬ ਨਾਲ ਆਪਾਂ 50 55 ਜਿੰਨਾ ਮਰਜ਼ੀ ਕਰੀਏ।
ਹਾਂ।
45,000 ਦੇ ਦਈਏ।
45 ਦੀ। ਲੈਸ ਲੂਸ ਆਪੇ ਕਰਕੇ ਦੇ ਦਈਏ, ਜਾਇਜ਼ ਹੀ ਕਰ ਦਈਏ ਹੈਂ।
ਸੰਧੂ ਸਾਹਿਬ ਫਿਰ 5000 ਛੋਟ ਚੱਲਣ ਦੋ, ਪੂਰੇ 40,000 ਦੀ। ਉਹ ਚੋਂ ਆਏ ਗਏ ਭੈਣ ਭਰਾ ਫੇਰ ਮਾਣ ਤਾਣ ਕਰ ਦਾਂਗੇ।
40 ਦੀ। ਠੀਕ ਆ।
ਹਾਂਜੀ।
ਲਓ ਵੀ 40,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ।
40,000 ਚੋਂ।
ਸੋ 8 9 8 9 ਕਿਲੋ 12 ਕੁ ਦਿਨਾਂ ਦੀ ਸੂਈ ਦੇ ਥੱਲੇ ਹੋਣਾ ਇਸ ਵਕਤ ਦੁੱਧ। ਬਾਕੀ ਤੁਹਾਨੂੰ ਨੋਟ ਕਰਾ ਦਿੱਤਾ, ਥਣਾਂ ਥੁਣਾ ਦੀ ਸਾਫ ਸੁਥਰੀ ਹੈ, ਕੱਦ ਵੱਡਾ। ਸੋ 40,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਕੋਈ ਭਰਾ ਕਰ ਲਓ ਸੰਪਰਕ, ਠੀਕ ਆ ਜੀ। ਤੇ ਬਹੁਤ ਵਧੀਆ ਚੰਗੀ ਵੈੜ ਆ, ਬਾਕੀ ਠੰਡੀ ਧੀਰੀ ਵੀ ਆ, ਤੁਹਾਨੂੰ ਹੱਥ ਉੱਤੇ ਲਾ ਕੇ ਚੰਗੀ ਤਸੱਲੀ ਨਾਲ ਦਿਖਾਈ ਦਿੱਤਾ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਇਹ ਸਰਮੁਖ ਕਿਵੇਂ ਆ ਵੈੜ ਆਪਣੇ ਕੋਲ?
ਸੰਧੂ ਸਾਹਿਬ ਇਹ ਵੀ ਦੂਜਾ ਸੂਆ ਸੂਈ ਹੈ ਜੀ। ਇਹਨੇ ਵੀ 10 ਤੋਂ 15 ਦਿਨ ਹੈਗੇ ਨੇ, ਮਗਰ ਵੱਛੀ ਹੈ ਜਰਸੀ ਜੀ।
ਠੀਕ ਆ। ਸੂਆ ਤੀਜਾ ਹਨਾ?
ਹਾਂਜੀ, ਸੂਆ ਦੂਜਾ ਹੀ।
ਦੂਜਾ?
ਹਾਂਜੀ, ਦੂਜਾ ਸੂਆ ਵੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਵੀ 15 ਕੁ ਦਿਨ ਸੂਈ ਸੰਧੂ ਸਾਹਿਬ, ਵੱਛੀ ਹੈ ਮਗਰ ਜਰਸੀ।
ਲਓ ਵੀ ਇਹ ਵੱਛੀ ਆ ਗਈ ਮਗਰ।
ਹਾਂਜੀ, ਆਪਾਂ 15 ਮੰਨ ਕੇ ਲਈ, ਕੋਈ ਭੈਣ ਭਰਾ ਕੋਈ 15 ਮੰਨ ਲੇ, ਕੋਈ 17 ਮੰਨ ਲੇ, ਕੋਈ 18 ਮੰਨ ਲੇ।
ਠੀਕ ਆ ਜੀ। ਠੀਕ ਆ ਵੀ ਇਹ ਬੱਚੇ ਤੋਂ ਐਸਟੀਮੇਟ ਲਾ ਲਿਆ ਆਪਦਾ।
ਹਾਂਜੀ, ਬਾਕੀ ਇਹ ਵੀ ਠੰਡੀ ਸੀਲ ਆ।
ਤੇ ਠੀਕ ਆ, ਇਹਦੇ ਥੱਲੇ ਦੁੱਧ ਆ ਇਸ ਵਕਤ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਵੀ 8 ਲੀਟਰ ਆ, ਪਰ ਆਪਾਂ 7 ਦੀ ਕਹਿ ਕੇ ਦਿਆਂਗੇ।
8 ਲੀਟਰ।
7 ਦੀ ਭਰਾ ਕੋਈ ਆਪਣਾ ਭਾਵੇਂ ਧਾਰ ਨਾ ਮਾਰੇ।
ਤੇ ਦੁੱਧ ਠੀਕ ਆ।
ਹਾਂਜੀ।
ਲਓ ਵੀ
ਬਾਕੀ ਜਿਹੜਾ ਵੀ ਡੰਗਰ ਸੂਇਆ ਆਪਣਾ ਭੈਣ ਭਰਾ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ, ਨਾ ਬਾਅਦ ਚ ਕੋਈ ਉਲਾਂਭਾ ਦਵੇ ਤੇ ਨਾ ਲਵੇ।
ਬਿਲਕੁਲ ਨਾ ਲਵੇ ਬਸ।
ਹਾਂਜੀ,
ਲੈ ਵੀਰ ਸਰਮੁਖੇ ਵੀ ਖੋਲ ਦੇ। ਇਹ ਦੋਸਤੋ 8 ਕਿਲੋ ਦੀ ਤਸੱਲੀ ਤੇ ਜਾਊਗੀ, 8 ਕਿਲੋ ਦੁੱਧ ਬੇਸ਼ੱਕ ਕੋਈ 7 ਦੀ ਤਸੱਲੀ ਤੇ ਲੈ ਜੇ, ਠੀਕ ਆ ਜੀ।
7 ਦੀ ਤਸੱਲੀ ਤੇ ਜਾਊਗੇ।
7 ਕਿਲੋ ਤਸੱਲੀ ਤੇ ਲੈ ਜੇ। ਆਨਲਾਈਨ ਜਿਹੜਾ ਭਰਾ ਕੋਈ ਸੌਦਾ ਕਰੂਗਾ, 15 ਕੋਈ 16 15 ਕੁ ਦਿਨਾਂ ਦਾ ਸਮਾਂ ਹੋ ਗਿਆ ਅੱਜ ਇਹਨੂੰ ਸੂਈ ਨੂੰ। ਤੇ ਦੂਜਾ ਸੂਆ ਵੀਰ ਦੱਸ ਰਿਹਾ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ, ਦੋਗਲੇ ਅੰਗ ਦੇ ਪੱਖ ਵਿੱਚ ਆ। ਸੋ ਚਾਰੇ ਥਣ ਭਰਾ ਵਰੂ ਦੇ ਓਕੇ ਰਿਪੋਰਟ।
ਬਾਕੀ ਇਹ ਵੀ ਸੰਧੂ ਸਾਹਿਬ ਠੰਡੀ ਸੀਲ ਆ, ਕੋਈ ਉਹੋ ਜਿਹੀ ਨਹੀਂ ਇਹ ਵੀ।
ਹਾਂ ਹਾਂ,
ਇਹ ਇਹਨਾਂ ਵੀ ਭੈਣ ਭਰਾ ਦਾ ਵੀ ਇਹ ਛੋਟੀਆਂ ਵਾ ਦੋ, ਬਾਕੀ ਜਿਹੜੀਆਂ ਮਗਰ ਉਹ ਵੱਡੀ ਵੈੜ ਸੀ।
ਵੀ ਛੋਟੀਆਂ ਨੇ ਉਹ, ਇੱਕ ਇੱਕ ਵਾਰ ਸੀ ਜਿਹੜੀ ਵੱਡੀ ਕੱਦ ਦੀ ਆ, ਇਹ ਦਰਮਿਆਨੀ ਹਾਈਟ ਦੇ ਵਿੱਚ ਆ, ਛੋਟੀਆਂ ਨੇ।
ਹਾਂਜੀ, ਹਾਂ, ਇਹ ਵੀ ਠੰਡੀਆਂ ਸੀਲ ਉਹੋ ਜਿਹੀਆਂ ਨਹੀਂ ਇਹ ਵੀ।
ਹਾਂ ਠੀਕ ਆ, ਚਾਰੇ ਥਣ ਭਰਾ ਭਰੂ ਦੇ ਓਕੇ ਨਾ ਬਿਲਕੁਲ।
ਇੱਕੋ ਜਿਹੇ ਸੰਧੂ ਸਾਹਿਬ, ਇੱਕੋ ਜਿਹੇ, ਕੋਈ ਭੈਣ ਭਰਾ ਦਾ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ। ਲਓ ਵੀ ਠੀਕ ਆ ਜੀ, ਚੋਣ ਚਵਾ ਤੇ ਜਿਹੜੇ ਦੋਸਤੋ ਚਾਰੇ ਥਣ ਇੱਕ ਨੰਬਰ, ਉਹ ਕਿਸੇ ਭਰਾ ਨੇ ਆਉਣਾ ਤੇ ਆਪਣੀ ਤਸੱਲੀ ਕਰ ਹੀ ਲੈਣੀ ਆ, ਠੀਕ ਆ ਜੀ।
ਇਹਦਾ ਮੁੱਲ ਕੀ ਰਹੂਗਾ ਸਰਮੁਖ ਬਾਈ ਲੈਣ ਦੇਣ?
ਮੁੱਲ ਸੰਧੂ ਸਾਹਿਬ ਭਾਵੇਂ 37 40 ਜਿੰਨਾ ਮਰਜ਼ੀ ਕਰ ਲਈਏ, 35,000 ਦੀ ਦੇ ਦਈਏ।
ਆ 35,000 ਦੀ। ਨਹੀਂ, ਮੁੱਲ ਜ਼ਿਆਦਾ ਜਾਇਜ਼ ਜਿਹਾ ਕਰਕੇ ਦੇ ਦਈਏ।
ਹਾਂਜੀ। ਸੰਧੂ ਸਾਹਿਬ 6000 ਛੋਟ, 29,000 ਦੀ ਵੈੜ ਦੇ ਦਾਂਗੇ ਭਾਈ।
29,000 ਦੀ।
ਹਾਂਜੀ ਹਾਂਜੀ, ਉਹ ਚੋਂ ਆਏਗਾ ਭੈਣ ਭਰਾ ਫਿਰ ਵੀ ਮਾਨ ਤੋਂ ਛੋਟ ਛੱਪਾ ਕਰ ਦਾਂਗੇ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ 29,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਥੋੜਾ ਜਿਹਾ ਇਧਰੋਂ ਲੱਗ ਜਾਓ, ਆਪਾਂ ਇੱਕ ਵਾਰੀ ਤੁਹਾਨੂੰ ਥਣ ਤੁਹਾਨੂੰ ਵਿਖਾ ਦਈਏ।
ਹਾਂਜੀ,
ਆਹ ਕਰੋ ਚੈੱਕ,
ਬਾਕੀ ਠੰਡੀ ਸੀਲ ਹੈ ਜੀ, ਉਹੋ ਜਿਹੀ ਨਹੀਂ,
ਆਹ ਦੇਖੋ।
ਬਾਕੀ ਠੰਡੀਆਂ ਉਹੋ ਜਿਹੀਆਂ ਨਹੀਂ ਆਈਆਂ।
ਹਾਂ, ਲਓ ਵੀ ਠੀਕ ਆ ਜੀ, ਹੈ ਧੀਰੇ ਆ ਪਸ਼ੂ, ਠੰਡੇ ਸੀਲ ਸਾਊ ਆ, ਕੋਈ ਛਟਾਕਲ ਦੇ ਨਹੀਂ, ਠੀਕ ਆ ਜੀ, ਕੋਈ ਲੱਤਾਂ ਛੜਾ ਮਾਰਨ ਵਾਲੇ ਨਹੀਂ ਗੇ, ਠੀਕ ਆ।
ਹਾਂਜੀ,
ਸੋ 29,000 ਦੀ ਇਹ ਮਿਲ ਜੂਗੀ। ਇੱਕ ਆ ਆਪਣੇ ਕੋਲ ਅੱਗੇ ਆ ਗਈ ਗੱਬਣ,
ਇਹ ਸੰਧੂ ਸਾਹਿਬ 8 ਤੋਂ 10 ਦਿਨ ਦੀ ਕੱਚੀ ਹੈ ਜੀ।
8-10 ਕੁ ਦਿਨਾਂ ਦਾ ਸਮਾਂ ਲੈਂਦੀ ਆ।
ਹਾਂਜੀ ਹਾਂਜੀ, 10 ਦਿਨਾਂ ਦੀ ਮੰਨ ਕੇ ਚਲੋ ਭੈਣ ਭਰਾ।
ਇਹ ਸੂਬਿਆਂ ਦੇ ਵਿੱਚ ਕਿੰਨਾ ਹੈ?
ਸੰਧੂ ਸਾਹਿਬ ਹੈਗੀ ਇਹ ਵੀ ਦੂਜਾ ਸੂਆ ਹੀ ਆ, ਬਾਕੀ ਆਪੋ ਆਪਣੇ ਭੈਣ ਭਰਾ ਸਮਝ ਲਾ ਲੇ, ਕਿਉਂਕਿ ਭੈਣ ਭਰਾ ਸਾਰੇ ਅੱਜ ਤੋਂ ਸਿਆਣੇ ਆ ਵੀ ਮੇਰੇ।
ਦੂਸਰਾ ਹੀ ਆ। ਠੀਕ ਆ। ਲਓ ਵੀ ਬਿਲਕੁਲ। ਲਓ ਵੀ ਇਹ ਵੀ ਦੂਜਾ ਸੂਬਾ ਕਿਸਾਨ ਵੀਰੋ ਸੂੰਦੀ ਆ।
ਹਾਂਜੀ ਹਾਂਜੀ,
10 ਕੁ ਦਿਨ ਦਾ ਹਜੇ ਸਮਾਂ ਇਹਦਾ ਵੀ ਪਿਆ ਸੂਣ ਦਾ।
ਬਾਕੀ ਇਹ ਵੀ ਠੰਡੀ ਸੀਲ ਆ, ਸੀਲ ਉਹੋ ਜਿਹੀ ਨਹੀਂ ਕੋਈ ਹੈਗੀ, ਕੋਈ ਲੱਤ ਸਾਈਡ ਵਾਲੀ ਨਹੀਂ ਹੈਗੀ ਵੀ।
ਹਾਂ ਸੋ ਕਰਾਓ ਸੰਗ ਦੇ ਵਿੱਚ ਤੇ ਹਾਈਟ ਇਹਦੀ ਵੀ ਦਰਮਿਆਨੀ ਆ, ਠੀਕ ਆ, ਦਰਮਿਆਨੀ ਜੀ ਹਾਈਟ ਦੇ ਵਿੱਚ।
ਹਾਂਜੀ, ਹਾਈਟ ਇਹਦੀ ਵੀ ਛੋਟੀ ਆ, ਕੋਈ ਭੈਣ ਭਰਾ ਆਖੇ ਨਾ ਵੀ ਵੀਡੀਓ 'ਚ ਬਾਅਦ ਚ ਇੱਥੇ ਕਹਿੰਦੇ ਬਹੁਤ ਵੱਡੀਆਂ ਲੱਗਦੀਆਂ, ਇੱਥੇ ਆ ਕੇ ਛੋਟੀਆਂ ਹੁੰਦੀਆਂ।
ਹਾਂ, ਨਹੀਂ ਨਹੀਂ, ਜਦੋਂ ਆਪਾਂ ਦੱਸ ਹੀ ਰਹੇ ਆ ਹਨਾ ਵੀ ਦਰਮਿਆਨੀ ਆ, ਵੀ ਥੋੜੀ ਜੀ ਸਮੱਧਰ ਕੱਦ ਦੇ ਵਿੱਚ ਨੇ।
ਹਾਂਜੀ ਹਾਂਜੀ,
ਆਹ ਵੇਖੋ, ਸੋ 10 ਕੁ ਦਿਨ ਦਾ ਸਮਾਂ ਇਹਦਾ ਬਾਕੀ, ਦੂਜਾ ਸੂਆ ਇਸ ਵੈੜ ਨੇ ਸੂਣਾ। ਤੇ ਜਿਹੜੇ ਭਰਾ ਨੇ ਨਾਰਮਲੀ ਥੋੜੇ ਪੈਸੇ ਖਰਚ ਕਰਨੇ ਆ, ਠੀਕ ਆ ਜੀ, ਮਾਲ ਦੁਕਾਨਦਾਰੀ ਆ, ਲੱਖਾਂ 1.5 ਲੱਖਾਂ ਵਾਲਾ ਮਾਲ ਵੀ ਆਉਂਦਾ, ਤੇ ਬਾਕੀ ਛੋਟੇ ਛੋਟੇ ਜਿਹੜੇ ਬਿਲਕੁਲ ਭਾਅ ਪੜਤੇ ਆ, ਕੋਈ 25-30 ਹਜ਼ਾਰ, ਕੋਈ 28-30 ਹਜ਼ਾਰ, 32-34 ਹਜ਼ਾਰ, ਛੋਟੇ ਰੇਟ ਦੇ ਪਸ਼ੂ ਵੀ ਅਕਸਰ ਆਉਂਦੇ ਰਹਿੰਦੇ ਆ, ਕਿਉਂਕਿ ਬਹੁਤੇ ਪੈਸੇ ਲਾਉਣ ਵਾਲੇ ਵੀ ਸੱਜਣ ਹੈਗੇ ਤੇ ਥੋੜੇ ਪੈਸੇ ਲਾਉਣ ਵਾਲੇ ਵੀ ਭਰਾ ਕਾਫੀ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ, ਉਹਨਾਂ ਦੇ ਮਤਲਬ ਦਾ ਮਾਲ ਆ।
ਇਹ ਜਰਸੀ ਜਿੱਡੀ ਵੈੜ ਤੇ ਕੋਈ ਭੈਣ ਭਰਾ ਆਖੇ ਨਾ।
ਤੇ ਦੂਜਾ ਸੂਆ, ਇੱਕ ਰੰਗ ਬਿਲਕੁਲ ਬਲੈਕ, ਇਹ ਵੈੜ ਤੁਸੀਂ ਸਾਹਮਣੇ ਦੇਖ ਰਹੇ ਜੀ। ਲਓ ਵੀ ਭਰਾਵੋ, ਠੀਕ ਆ। ਲੈ ਵੀ ਸਰਮੁਖ, ਇਹਦਾ ਮੁੱਲ ਵੀਰੇ ਕੀ ਕਰਤਾ, ਕਿੰਨੇ ਦੀ ਦੇ ਦਾਂਗੇ ਅੱਜ?
ਮੁੱਲ ਤੇ ਸੰਧੂ ਸਾਹਿਬ ਨੂੰ ਭਾਵੇਂ 30 35 ਜਿੰਨਾ ਮਰਜ਼ੀ ਕਰ ਲਈਏ, ਦੇ ਦਈਏ 29,000 ਦੀ ਵੈੜ।
ਹਾਂ, 29,000 ਦੀ ਕਰਕੇ ਲੈਸ ਲੂਸ ਦੇ ਦਈਏ ਵੀ ਕਿ ਉੱਠਦੀ ਜਾਵੇ ਕਰਮਾਂ ਵਾਲੀ।
ਹਾਂਜੀ ਸੰਧੂ ਸਾਹਿਬ, ਸਰ ਟ੍ਰਾਂਜੈਕਸ਼ਨ ਜਾ ਕੇ 2000 ਛੱਡ ਦਈਏ ਇਹਦਾ।
ਮੈਂ ਟ੍ਰਾਂਜੈਕਸ਼ਨ ਫੀਡ ਤੇ ਛੱਡਦੇ ਛੱਡਦੇ
ਹਾਂ, ਛੱਡ ਦਈਏ 2000 ਫਿਰ 10 ਦਿਨ ਭੈਣ ਭਰਾ ਕੇ ਸਾਹਮਣੇ ਇਹਦੇ ਸਾਂਭ ਕੇ ਵੇਖ ਲਓ, ਜਾਣ ਕੇ 27,000 ਪੂਰੇ ਦੀ।
ਆ 27,000 ਦੀ।
ਹਾਂਜੀ,
ਲਓ ਵੀ 27,000 ਦੀ 10 ਕੁ ਦਿਨ ਸਾਂਭਣੀ ਪੈਣੀ ਹੈ ਕਿਸੇ ਭਰਾ ਨੂੰ, 8-10 ਕੁ ਦਿਨ, ਠੀਕ ਆ ਜੀ।
ਦੁੱਧ ਦੇ ਨਿਰਮਾਣ ਸਾਰੀ ਗਰਮੀ 10 12 ਕਿਲੋ ਦੇ ਜਾਣਾ, ਬਾਕੀ ਠੰਡੀ ਸੀਲ ਥੋੜਾ ਕਰਮ ਕੈਮਰੇ ਡਰਦੀ ਦੁੱਧ ਦੀ, ਕੋਈ ਲੱਤ ਛੱਡਲ ਨਹੀਂ ਉਹੋ ਜੀ।
ਹਾਂ ਹਾਂ, ਲਓ ਵੀ ਠੀਕ ਆ ਜੀ, ਥੋੜਾ ਜਿਹਾ ਉੱਪਰੇ ਬੰਦੇ ਦਾ ਕਰ ਜਾਂਦਾ ਪਸ਼ੂ, ਠੀਕ ਆ ਜੀ।
ਹਾਂਜੀ ਹਾਂਜੀ,
ਉਸ ਤਰ੍ਹਾਂ ਕੋਈ ਵੀ ਭਰਾ ਇੱਥੇ ਆਣ ਕੇ ਆਪਦੀ ਟਿੱਪ ਕੇ ਤਸੱਲੀ ਕਰ ਸਕਦਾ।
ਕੋਈ ਮੁਸ਼ਕਲ ਨਹੀਂ, ਕੋਈ ਔਰ ਨਹੀਂ, ਠੀਕ ਆ ਜੀ। ਚਾਰੇ ਥਣ ਚਿੱਪਣ, ਠੀਕ ਹੈ, ਇੱਕ ਨੰਬਰ ਆ। ਉਹ ਤੁਸੀਂ ਇੱਥੇ ਆਣ ਕੇ ਬਿਲਕੁਲ ਤਸੱਲੀ ਕਰ ਲਿਓ।
ਹਾਂਜੀ ਹਾਂਜੀ, ਟਿੱਪ ਕੇ ਤਸੱਲੀ ਕਰੋ।
27000 ਦੀ ਮਿਲ ਜੂਗੀ, 27000 ਦਾ ਗਿਫਟ ਤੁਹਾਨੂੰ ਮਿਲ ਜੂਗਾ, ਠੀਕ ਆ।
ਹਾਂਜੀ, 27,000 ਦੀ ਵੈਟ ਦੇ ਦਾਂਗੇ।
ਸੋ ਇਹ ਤਿੰਨ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਆ। ਦੋ ਸੂਈਆਂ ਇੱਧਰ, ਬੜੇ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਆ। ਸੋ ਸਟਾਰਟਿੰਗ ਤੋਂ ਹੀ ਆਪਾਂ ਜ਼ਿਕਰ ਕਰ ਦਿੱਤਾ ਸੀਗਾ ਤੇ ਨਾਰਮਲ ਜਿਹੇ ਰੇਟਾਂ ਦੇ ਉੱਤੇ ਪਸ਼ੂ ਤੁਹਾਨੂੰ ਇਸ ਕਿੱਲੇ ਤੋਂ ਮਿਲ ਜਾਂਦੇ ਆ। ਸਰਮੁਖ, ਇਹ ਤਿੰਨ ਹੀ ਨਗ ਨੇ ਵੀਰ ਅੱਜ ਆਪਣੇ ਕੋਲ ਆ, ਬਾਕੀ ਦੋ ਤਾਂ ਚਲੋ ਸੇਲ ਕਰ ਦਿੱਤੇ ਹਨਾ।
ਹਾਂਜੀ ਸੰਧੂ ਸਾਹਿਬ, ਤਿੰਨ ਨਗ ਤੇ ਆਪਣੇ ਕੋਲ ਪੰਜ ਸੀ। ਹਾਂਜੀ, ਦੋ ਨਗ ਆਪਣੇ ਸੇਲ ਹੋ ਗਏ। ਹਾਂਜੀ ਹਾਂਜੀ, ਉਹ ਫਿਰ ਹਾਂਜੀ, ਮਾਲ ਤੁਹਾਨੂੰ ਪਤਾ ਸੰਧੂ ਸਾਹਿਬ ਆਉਂਦਾ ਵਾ, ਨਾਲ ਨਾਲ ਵਿਕਦਾ ਜਾਂਦਾ।
ਚਲੋ ਮਾਲ ਇਸੇ ਤਰ੍ਹਾਂ ਹੀ ਆਇਆ ਗਿਆ ਰਹਿੰਦਾ ਫਿਰ। ਆ ਅੱਛਾ
ਇਹ ਚਲੋ ਆਪਣਾ ਸਬੱਬ ਬਣ ਗਿਆ, ਇਹ ਤਾਂ ਲੱਗ ਗਿਆ ਇਹ ਤੇ ਮੈਂ ਕਿਹਾ ਚਲੋ।
ਆ, ਬਿਲਕੁਲ ਬਿਲਕੁਲ, ਵੀ ਅੱਜ ਸਾਹਮਣੇ ਪੇਸ਼ ਕਰ ਹੀ ਦਈਏ ਹਨਾ।
ਹਾਂਜੀ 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 ਹਾਂਜੀ, ਭੈਣ ਭਰਾਵਾਂ ਨੂੰ ਫਿਰ ਦੋ ਚਾਰ ਦਿਨ ਦਰਸ਼ਨ ਦੇਣੇ ਚਾਹੀਦੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਸਰਮੁਖ, ਇੱਕ ਨੰਬਰ ਵੀਰੇ ਆਪਦੇ ਕਰਦੇ ਸਾਂਝੇ।
ਨੰਬਰ ਸੰਧੂ ਸਾਹਿਬ ਆਪਣਾ 97792 24468।
ਹਾਂ
ਪਿੰਡ ਆਪਣਾ ਸ਼ਕਰੀ ਹੈ, ਤਹਿਸੀਲ ਤੇ ਜ਼ਿਲ੍ਹਾ ਆਪਣਾ ਤਰਨਤਾਰਨ ਪਿੰਡ ਆ। ਆਪਣੇ ਨੇੜੇ ਦੇ ਪਿੰਡ ਹੈਗਾ ਵਾ ਸਰਹਾਲੀ, ਜੱਲੇਵਾਲ, ਠੱਠੀਆਂ ਮਹੰਤਾ, ਸਰਾਲੀ ਮੰਡ, ਪੱਟੀ ਆਪਣੇ ਬਿਲਕੁਲ ਨੇੜੇ ਨੇੜੇ ਪਿੰਡ ਪਿੰਡ ਜੀ।
ਹਾਂ ਹਾਂ, ਠੀਕ ਆ ਜੀ।
ਆਪਣਾ ਯਾਨੀ ਕਿ ਸਰਹਾਲੀ ਤੋਂ ਆਪਾਂ 3 ਕਿਲੋਮੀਟਰ ਆ ਮੇਨ ਹਾਈਵੇ ਬਠਿੰਡੇ ਵਾਲ ਤੋਂ।
ਆ ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਦੋਸਤੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਬਾਕੀ ਫਲੈਕਸ ਦੇ ਵਿੱਚ ਵੀ ਨੰਬਰ ਤੁਸੀਂ ਨੋਟ ਕਰਕੇ ਲਾ ਸਕਦੇ ਹੋ, ਠੀਕ ਹੈ ਜੀ, ਗੱਲਬਾਤ ਕਰੋ। ਸੋ ਇਹ ਅੱਜ ਇਹਨਾਂ ਪਸ਼ੂਆਂ ਦੀ ਡਿਟੇਲ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।